ਤੇ ਬੱਚੇ ਅੱਜ ਸਕੂਲ ਜਿਹੜੇ ਆਏ ਆ, ਉਹ ਹੋਲੀਡੇਜ਼ ਹੋਮਵਰਕ ਲੈਣ ਆਏ ਆ, ਕਿਉਂਕਿ ਪੇਰੈਂਟਸ ਨੂੰ ਛੁੱਟੀਆਂ ਇੱਕਦਮ ਅ, ਜਦੋਂ ਨਿਊਜ਼ ਆਈ ਹੈ ਸਰਕਾਰ ਵੱਲੋਂ ਤੇ ਇੱਕਦਮ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ ਤੇ ਬੱਚੇ ਘਰ ਬੈਠੇ ਖਾਲੀ, ਤੇ ਉਹਨਾਂ ਨੂੰ ਹੋਲੀਡੇਜ਼ ਹੋਮਵਰਕ ਦੇਣਾ ਸੀ। ਔਰ ਹੋਲੀਡੇਜ਼ ਹੋਮਵਰਕ ਲਈ ਵੀ ਸਿਰਫ ਪੇਰੈਂਟਸ ਬੁਲਾਏ ਸੀ, ਬੱਚੇ ਨਾਲ ਆ ਗਏ ਸੀ। ਇਸ ਕਰਕੇ ਵੀ ਅਸੀਂ ਕਈਆਂ ਨੂੰ ਹੁੰਦਾ ਕਿ ਅਸੀਂ ਆਪਣੀ ਮਰਜ਼ੀ ਨਾਲ ਜਾਣਾ ਹੈ, ਸਮਝ ਕੇ ਆਉਣਾ ਕੰਮ ਜਿਹੜਾ ਪਾਇਆ ਹੈ।
ਸਾਡੇ ਪੇਪਰ ਚੱਲਣ ਦੀ ਨਾ, ਤੇ ਕੱਲ੍ਹ ਪਰਸੋਂ ਖਤਮ ਹੋ ਗਏ ਸਾਡੇ। ਹੁਣ ਛੁੱਟੀਆਂ ਪੈ ਜਾਣੀਆਂ ਬਸ। ਥੋੜ੍ਹੇ ਦਿਨ ਥੋੜ੍ਹੇ ਦਿਨ ਥੋੜ੍ਹੇ ਦਿਨ ਲੱਗੂਗੀ, ਇੱਕ ਤਰੀਕ ਨੂੰ ਛੁੱਟੀਆਂ ਪੈ ਜਾਣੀਆਂ।
ਹੁਣ ਤੋਂ ਫਿਰ ਕਲਾਸਾਂ ਲੱਗਦੀਆਂ, ਸਾਰੇ ਟੀਚਰ ਹੁੰਦੇ ਨੇ।
ਪੰਜਾਬ ਵਿੱਚ ਵੱਧਦੀ ਗਰਮੀ ਦੇ ਮੱਦੇਨਜ਼ਰ punjab sarkar ਵੱਲੋਂ ਸਾਰੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਵਿੱਚ ਛੁੱਟੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਅਤੇ ਇਹ ਐਲਾਨ ਇੱਕੀ ਮਈ ਤੋਂ ਲਾਗੂ ਹੋਇਆ, ਜਿਸ ਤੋਂ ਬਾਅਦ ਕਈ ਪ੍ਰਾਈਵੇਟ ਸਕੂਲ ਅਜੇ ਵੀ ਮਨਮਰਜ਼ੀ ਦੇ ਨਾਲ ਚੱਲ ਰਹੇ ਨੇ। ਅਜਿਹਾ ਹੀ ਮਾਮਲਾ AMRITSAR ਤੋਂ ਸਾਹਮਣੇ ਆਇਆ। AMRITSAR ਦੇ ਬਟਾਲਾ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਸਕੂਲ ਅਜੇ ਵੀ ਖੋਲ੍ਹਿਆ ਜਾ ਰਿਹਾ ਹੈ ਤੇ ਉਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਜਦੋਂ ਇਸ ਦੀ ਖਬਰ ਮੀਡੀਆ ਨੂੰ ਪਤਾ ਲੱਗੀ ਤਾਂ ਮੀਡੀਆ ਦੀ ਟੀਮ ਸਕੂਲ 'ਚ ਪਹੁੰਚੀ ਤਾਂ ਸਕੂਲ ਦੇ ਬਾਹਰ ਮੌਜੂਦ ਇੱਕ ਵਿਦਿਆਰਥੀ ਨੇ ਦੱਸਿਆ ਕਿ ਉਹ ਸਕੂਲ ਦੇ ਵਿੱਚ ਪੜ੍ਹਦਾ ਹੈ ਅਤੇ ਸੱਤਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਪਰਸੋਂ ਹੀ ਉਹਨਾਂ ਦੇ ਪੇਪਰ ਖਤਮ ਹੋਏ ਨੇ ਅਤੇ ਇੱਕ ਜੂਨ ਤੱਕ ਸਕੂਲ ਦੇ ਵਿੱਚ ਆਉਣ ਦੇ ਉਹਨਾਂ ਨੂੰ ਸਕੂਲ ਵੱਲੋਂ ਹੁਕਮ ਕੀਤੇ ਗਏ ਨੇ। ਅਤੇ ਉਸ ਵਿਦਿਆਰਥੀ ਨੇ ਦੱਸਿਆ ਕਿ ਇੱਕ ਜੂਨ ਤੋਂ ਬਾਅਦ ਹੀ ਉਹਨਾਂ ਨੂੰ ਛੁੱਟੀਆਂ ਹੋਣਗੀਆਂ। ਅਤੇ ਜਦੋਂ ਸਕੂਲ ਦੇ ਵਿੱਚ ਮੀਡੀਆ ਦੀ ਟੀਮ ਨੇ ਪਹੁੰਚ ਕੇ ਸਕੂਲ ਅਧਿਆਪਕਾਂ ਤੇ ਵਿਦਿਆਰਥੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਰੋਜ਼ਾਨਾ ਸਕੂਲ ਲੱਗ ਰਿਹਾ ਅਤੇ ਅੱਜ ਵੀ ਬਾਰਾਂ ਵਜੇ ਤੱਕ ਸਕੂਲ ਲੱਗੇਗਾ। ਦੂਜੇ ਪਾਸੇ ਇਸ ਮਾਮਲੇ 'ਚ ਸਕੂਲ ਪ੍ਰਿੰਸੀਪਲ ਦਾ ਕੀ ਕਹਿਣਾ, ਆਓ ਸੁਣਦੇ।
ਸੋ ਮੈਂ ਸੇਂਟ ਸਾਰੰਗਦੇਵ ਸਕੂਲ ਦੀ ਪ੍ਰਿੰਸੀਪਲ, ਆਪਣਾ ਬਟਾਲਾ ਰੋਡ ਹੈ ਸਕੂਲ। ਤੇ ਬੱਚੇ ਅੱਜ ਸਕੂਲ ਜਿਹੜੇ ਆਏ ਆ, ਉਹ ਹੋਲੀਡੇਜ਼ ਹੋਮਵਰਕ ਲੈਣ ਆਏ ਆ, ਕਿਉਂਕਿ ਪੇਰੈਂਟਸ ਨੂੰ ਛੁੱਟੀਆਂ ਇੱਕਦਮ ਅ, ਜਦੋਂ ਨਿਊਜ਼ ਆਈ ਹੈ ਸਰਕਾਰ ਵੱਲੋਂ ਤੇ ਇੱਕਦਮ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ ਤੇ ਬੱਚੇ ਘਰ ਬੈਠੇ ਖਾਲੀ, ਤੇ ਉਹਨਾਂ ਨੂੰ ਹੋਲੀਡੇਜ਼ ਹੋਮਵਰਕ ਦੇਣਾ ਸੀ, ਤੇ ਇਸ ਕਰਕੇ ਅੱਜ ਨੋਟਿਸ ਪਾਇਆ ਹੋਇਆ ਸੀ ਤੇ ਹੋਲੀਡੇਜ਼ ਹੋਮਵਰਕ ਲਈ ਪੇਰੈਂਟਸ ਬੁਲਾਏ ਹੋਏ ਸੀ। ਅਦਰਵਾਈਜ਼ ਸਕੂਲ ਸਾਡੇ ਟੋਟਲੀ ਬੰਦ ਨੇ। ਸਰਕਾਰ ਦੇ ਹੁਕਮ ਦੀ ਪਾਲਣਾ ਦੇ ਸਮੇਤ ਜਿਸ ਦਿਨ ਤੋਂ ਅਨਾਉਂਸ ਹੋਇਆ, ਉਸ ਦਿਨ ਤੋਂ ਹੀ ਛੁੱਟੀਆਂ ਚੱਲ ਰਹੀਆਂ। ਔਰ ਹੋਲੀਡੇਜ਼ ਹੋਮਵਰਕ ਲਈ ਵੀ ਸਿਰਫ ਪੇਰੈਂਟਸ ਬੁਲਾਏ ਸੀ, ਬੱਚੇ ਨਾਲ ਆ ਗਏ ਸੀ। ਇਸ ਕਰਕੇ ਵੀ ਅਸੀਂ ਕਈਆਂ ਨੂੰ ਹੁੰਦਾ ਕਿ ਅਸੀਂ ਆਪਣੀ ਮਰਜ਼ੀ ਨਾਲ ਜਾਣਾ ਹੈ, ਸਮਝ ਕੇ ਆਉਣਾ ਕੰਮ ਜਿਹੜਾ ਪਾਇਆ ਹੈ, ਤੇ ਇਸ ਕਰਕੇ ਬੱਚੇ ਨਾਲ ਕੋਈ ਨਾ ਕੋਈ ਬੱਚਾ ਨਾਲ ਆਇਆ, ਦੇਖਿਆ ਤੁਸੀਂ।
ਮੈਮ, ਪਿਛਲੇ ਛੇ ਸੱਤ ਦਿਨਾਂ ਤੋਂ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ ਹੈ, ਰੋਜ਼ਾਨਾ ਬੱਚੇ ਆ ਰਹੇ ਆ, ਬੈਗ ਉਹਨਾਂ ਦੇ ਮੋਢੇ ਤੇ ਹੁੰਦੇ ਆ। ਗਰਮੀ ਦੇ ਵਿੱਚ ਬੱਚੇ ਕਹਿੰਦੇ ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਲਾਸਿਸ ਵੀ ਲੱਗਦੀਆਂ।
ਸਰ, ਸਾਡਾ ਸਕੂਲ ਇਸ ਤਰ੍ਹਾਂ ਨਹੀਂ ਹੋ ਸਕਦਾ, because ਅਸੀਂ ਉਸ ਦਿਨ ਤੋਂ ਹੀ ਛੁੱਟੀਆਂ ਕੀਤੀਆਂ ਨੇ।
ਜੀ।
ਸਾਡੇ ਸਿਰਫ ਅੱਜ ਬੱਚੇ ਆਏ ਨੇ ਔਰ ਹੋਲੀਡੇਜ਼ ਹੋਮਵਰਕ ਲੈਣ ਆਏ।
ਪਰ ਬੱਚੇ ਕਹਿੰਦੇ ਅਸੀਂ ਰੋਜ਼ ਹਰ ਰੋਜ਼ ਆਉਂਦੇ ਹਾਂ ਔਰ ਤੁਹਾਡੀ ਕਲਾਸਾਂ ਵਿੱਚ ਜਾ ਕੇ ਦੇਖਿਆ, ਕਲਾਸਾਂ ਵੀ ਲੱਗੀਆਂ ਹੋਈਆਂ ਸੀ।
ਕਲਾਸਾਂ ਸਰ ਕੋਈ ਨਹੀਂ ਲੱਗੀਆਂ। ਜਿਹੜੇ ਬੱਚੇ ਤੁਸੀਂ ਦੇਖੇ ਆ, ਟੀਚਰ ਨੇ ਜੇ ਕੰਮ ਬਲੈਕ ਬੋਰਡ ਤੇ ਪਾਇਆ ਤੇ ਬੱਚੇ ਉਤਾਰ ਰਹੇ ਆ। ਹੋਲੀਡੇਜ਼ ਹੋਮਵਰਕ ਲਈ ਆਉਂਦੇ ਨੇ, ਉਹ ਵੀ ਪੇਰੈਂਟਸ ਬੁਲਾਏ ਸੀਗੇ, ਬੱਚੇ ਅਸੀਂ ਨਹੀਂ ਬੁਲਾਏ।
ਪਰ ਬੱਚੇ ਤਾਂ ਕਹਿੰਦੇ ਸੀ ਕਲਾਸਾਂ ਲਾਉਣ ਲਈ ਸਾਨੂੰ ਬੁਲਾਇਆ ਜਾਂਦਾ।
ਸਰ, ਕਲਾਸ ਸਾਡੇ ਨਹੀਂ ਲੱਗਦੀ। ਅਸੀਂ ਇਨ ਬਿਨ ਜੋ ਹੁਕਮ ਦੀ ਪਾਲਣਾ ਹੁੰਦੀ ਹੈ ਡੀਓ ਸਾਹਿਬ ਦੀ, ਅਸੀਂ ਪੂਰੀ ਤਰ੍ਹਾਂ ਉਹਦਾ ਪਾਲਨ ਕਰਦੇ ਹਾਂ, ਹਮੇਸ਼ਾ ਕਰਦੇ ਹਾਂ। ਔਰ ਅੱਜ ਬੱਚੇ ਜਿਹੜੇ ਆਏ, ਹੋਲੀਡੇਜ਼ ਹੋਮਵਰਕ ਲੈਣ ਆਏ ਸੀ।
ਠੀਕ ਹੈ।
ਜ਼ਿਕਰਯੋਗ ਹੈ ਕਿ ਇੱਕ ਪਾਸੇ punjab sarkar ਵੱਲੋਂ ਵੱਧਦੀ ਗਰਮੀ ਦੇ ਮੱਦੇਨਜ਼ਰ ਸਕੂਲ ਦੇ ਵਿੱਚ ਛੁੱਟੀਆਂ ਕਰਨ ਦੇ ਹੁਕਮ ਦਿੱਤੇ ਗਏ ਨੇ, ਲੇਕਿਨ ਹਜੇ ਵੀ ਕੁਝ ਸਕੂਲ ਅਜਿਹੇ ਨੇ ਜੋ ਕਿ punjab sarkar ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਆਪਣੀ ਮਨਮਾਨੀ ਨਾਲ ਸਕੂਲ ਖੋਲ੍ਹ ਰਹੇ ਨੇ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਅਤੇ ਸੋਚਣ ਵਾਲੀ ਗੱਲ ਇਹ ਹੈ ਕਿ ਇੱਕੀ ਮਈ ਤੋਂ ਸਰਕਾਰ ਵੱਲੋਂ ਸਕੂਲ ਬੰਦ ਕਰਨ ਦੇ ਐਲਾਨ ਕੀਤੇ ਗਏ ਨੇ ਅਤੇ ਅਠਾਈ ਮਈ ਤੱਕ ਸਕੂਲ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਹੋਮਵਰਕ ਕਿਉਂ ਨਹੀਂ ਦਿੱਤਾ ਗਿਆ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ।
ਕਿਹੜੀ ਕਲਾਸ 'ਚ?
ਸੈਵਨਥ।
ਤੇ ਕਿਹੜੇ ਸਕੂਲ 'ਚ?
ਇਹ ਜਿਹੜਾ ਇੱਥੇ ਹੈਗਾ ਨੀ ਸਰੰਦਰ ਸਕੂਲ।
ਸਰਨਜੀਤ?
ਸਰੰਧਰ।
ਸਰੰਦਰ ਤੇ ਸੈਵਨ ਕਲਾਸ 'ਚ?
ਯਸ।
Very good. ਕਿੰਨੇ ਕੁ ਬੱਚੇ ਡੇਲੀ ਆਉਂਦੇ ਸਕੂਲ?
ਯਸ।
ਤੇ ਛੁੱਟੀਆਂ ਨਹੀਂ ਹੋਈਆਂ?
ਇਹ ਇੱਕ ਇੱਕ ਜੂਨ ਨੂੰ ਪੈ ਜਾਣੀ।
ਇੱਕ ਜੂਨ ਨੂੰ ਪੈਣਗੀਆਂ?
ਜੂਨ ਨਹੀਂ, ਮਤਲਬ ਇੱਕ ਜਿਹੜੀ ਤਾਰੀਖ ਆ ਉਹਨੂੰ।
ਆਹੋ, ਇੱਕ ਤਰੀਕ ਨੂੰ ਪੈਣਗੀਆਂ। ਵੈਰੀ ਕਿੰਨੇ ਬੱਚੇ ਨੇ ਸਕੂਲ 'ਚ? ਸਾਰੀ ਕਲਾਸਾਂ ਲੱਗਦੀਆਂ?
ਹਾਂਜੀ।
ਠੀਕ ਹੈ। ਓ
ਸਾਡੇ ਪੇਪਰ ਚੱਲਣ ਦੀ ਨਾ, ਤਾਂ ਕੱਲ੍ਹ ਪਰਸੋਂ ਖਤਮ ਹੋ ਗਿਆ ਸਾਡੇ।
ਅੱਛਾ, ਹੁਣ
ਹੁਣ ਛੁੱਟੀਆਂ ਪੈ ਜਾਣੀਆਂ ਬਸ ਥੋੜ੍ਹੇ ਦਿਨ।
ਹੁਣ ਤੋਂ ਫਿਰ ਕਲਾਸਾਂ ਲੱਗਦੀਆਂ, ਸਾਰੇ ਟੀਚਰ ਆਉਂਦੇ ਨੇ?
ਥੋੜ੍ਹੇ ਦਿਨ ਥੋੜ੍ਹੇ ਦਿਨ ਲੱਗੂਗੀ, ਇੱਕ ਤਰੀਕ ਨੂੰ ਛੁੱਟੀਆਂ ਪੈ ਜਾਣੀਆਂ।
ਸਾਰੇ ਟੀਚਰ ਆਉਂਦੇ ਨੇ?
ਹਾਂਜੀ।
ਸੁਰਿੰਦਰ ਸਕੂਲ ਸਿਕੰਦਰ?
ਹਾਂਜੀ।
ਓਕੇ।